ਸਰਦਾਰ ਜੀ, ਮੈਂ ਕੀ ਕਹਿੰਦੀ ਸੀਗੀ ਵੀ ਮੈਂ ਅੱਜ ਥੋੜ੍ਹੀ ਬਹੁਤੀ ਪੈਕਿੰਗ ਕਰ ਲਾਂ ਨਾ ਫਿਰ, ਸਲਾਹ ਹੈਗੀ ਹੈ ਨਾ?
ਹੂੰ।
ਇਹ ਨਾ ਹੋਵੇ ਬਾਅਦ ਚ ਤੁਸੀਂ ਕਹਿ ਦੋ ਵੀ ਨਹੀਂ ਅੱਜ ਨਹੀਂ।
ਆਹੋ, ਪੈਕਿੰਗ ਕਰ ਲਾ, ਆਪਾਂ ਜਾਣਾ ਸ਼ਨੀਵਾਰ ਰਾਤ ਨੂੰ ਨਿਕਲ ਜਾਣਾ ਜਾਂ ਆਪਾਂ ਐਤਵਾਰ ਸਵੇਰੇ ਨਿਕਲ ਜਾਣਾ। ਤਿਆਰੀ ਹੈਗੀ ਤਾਂ ਹੀ ਤੈਨੂੰ ਕਿਹਾ ਵਾ ਵੀ ਦੱਸ ਦੇ ਕੋਈ ਚੀਜ਼ ਚੂਜ਼ ਲਿਆਉਣ ਵਾਲੀ ਆ।
ਅੱਛਾ, ਤੁਸੀਂ ਹਰ ਵਾਰੀ ਬਾਅਦ ਚ ਮੁੱਕਰ ਜਾਂਦੇ, ਮੈਂ ਤਾਂ ਕਿਹਾ ਵੀ ਸਲਾਹ ਵੀ ਪੱਕੀ ਰੱਖਿਓ।
ਉਹ ਯਾਰ ਬਬਲੀ, ਮੈਨੂੰ ਵੀ ਪਤਾ ਬੱਚਿਆਂ ਨੂੰ ਸਾਲ 'ਚ ਇੱਕ ਵਾਰ ਛੁੱਟੀ ਹੁੰਦੀਆਂ ਨੇ। ਮੈਂ ਕਹਿੰਦਾ ਮੁੱਕਰਨਾ, ਪਿਛਲੀ ਵਾਰ ਵੀ ਤੁਹਾਨੂੰ ਕਸ਼ਮੀਰ ਲੈ ਕੇ ਗਿਆ ਸੀ, ਇਸ ਵਾਰ ਵੀ ਚੱਲ ਪਾਂਗੇ, ਹਫ਼ਤਾ ਲਾ ਆਵਾਂਗੇ ਜਿੱਥੇ ਜਾਣਾ ਵਾ।
ਹਾਂ ਤੇ ਜਾਣਾ ਵਾ ਤੇ ਕੱਪੜਾ ਲੀੜਾ ਵੀ ਚਾਹੀਦਾ। ਆਹ ਦੇਖੋ ਬਨੈਣਾ ਦਾ ਹਾਲ, ਅੱਜ ਲੈ ਕੇ ਆਈਓ।
ਚੱਲ ਬਬਲੀ, ਬਨੈਣਾ ਤਾਂ ਥੱਲੇ ਹੀ ਪੈਣੀਆਂ ਨੇ, ਕਿਹੜਾ ਉੱਪਰ ਪਾਈ ਦੀਆਂ ਨੇ।
ਫਿਰ ਵੀ ਬੁਰੀਆਂ ਲੱਗਦੀਆਂ ਵਾ।
ਚੱਲ ਕੋਈ ਨਹੀਂ, ਮੈਂ ਲਿਆਉਂਗਾ, ਬਾਵੇ ਕੋਲ ਜਾਣਾ ਮੈਂ, ਉਹਦੇ ਕੋਲ ਆਉਂਦਾ ਹੋਇਆ ਲਿਆਉਂਗਾ ਮੈਂ।
ਸ਼ਰਟਾਂ ਵੀ ਲਿਆਇਓ ਇੱਕ ਅੱਧੀਆਂ, ਕਿਉਂਕਿ ਸਾਰੀਆਂ ਤੁਹਾਡੀਆਂ ਪੂਰੀ ਬਾਂਹ ਦੀਆਂ ਨੇ।
ਚੱਲ ਕੋਈ ਨਹੀਂ, ਮੈਂ ਦੇਖ ਦੂੰਗਾ। ਹੋਰ ਕੁਛ ਆਪਣਾ ਤਾਂ ਨਹੀਂ ਲਿਆਉਣਾ ਕੁਛ?
ਆਪਣਾ ਮੈਂ ਆਪੇ ਵੇਖ ਲਊਂਗੀ ਫਿਰ ਕਿਤੇ। ਹੈਂ, ਆ ਜੋਤ ਦੀਆਂ ਬਨੈਣਾਂ ਵੀ ਲੈ ਆਈਓ।
ਤੇ ਬੱਚਿਆਂ ਦਾ ਕੁਝ ਬਨੈਣਾ ਜੋਤ ਦੀਆਂ ਵੀ ਲਿਆਉਣੀਆਂ? ਕਿੰਨਾ ਨੰਬਰ ਆਉਂਦਾ ਇਹਦੇ?
ਨਿੱਕਾ ਨਿੱਕਾ ਸਮਾਨ ਆਪੇ ਹੀ ਦੇਖ ਲਿਆ ਕਰੋ।
ਉਹ ਮੈਨੂੰ ਦੱਸ ਦੋ ਕੀ ਕੀ ਲਿਆਉਣਾ, ਮੈਨੂੰ ਇੱਦਾਂ ਨਹੀਂ ਸਮਝ ਆਉਂਦੀ ਵੀ ਕੀ ਲੈਣਾ। ਮੈਨੂੰ ਦੱਸ ਦੇ ਕੀ ਲੈਣਾ, ਮੈਂ ਲਿਆਉਂਗਾ।
ਬੱਚੇ ਏਡੇ ਏਡੇ ਹੋ ਗਏ, ਤੁਹਾਨੂੰ ਹਾਲੇ ਤੱਕ ਸਮਝ ਨਹੀਂ ਆਈ।
ਉੱਤੇ ਤੂੰ ਲੈ ਹੀ ਜਾਂਦੀ ਆ ਸਾਰਾ ਕੁਛ।
ਚੱਲ ਕੋਈ ਗੱਲ ਨਹੀਂ, ਤੁਸੀਂ ਆ ਇੰਨਾ ਕੁ ਬਨੈਣਾ ਬਨੂਣਾ ਲੈ ਆਇਓ, ਉਧਰੋਂ ਆਪਣੀਆਂ ਸ਼ਰਟਾਂ ਲੈ ਆਈਓ। ਤੇ ਇੱਕ ਮੇਰੀ ਗੱਲ ਸੁਣੋ, ਸਕੂਟਰ ਵੀ ਨਾ ਕੱਲ ਖੜਖੜ ਜਿਹਾ ਕਰਦਾ ਸੀ, ਉਹ ਵੀ ਦਿਖਾ ਲਿਓ ਇੱਕ ਵਾਰੀ।
ਉਹ ਯਾਰ ਮੈਂ ਨਾ ਇਹਨੂੰ ਦੋ ਢਾਈ ਸਾਲ ਚੱਲ ਗਿਆ ਵਾ, ਮੈਂ ਦੇ ਕੇ ਮੈਂ ਦੂਜਾ ਹੀ ਲੈ ਲੈਣਾ।
ਹਾਂ,
ਦੋ ਢਾਈ ਸਾਲ ਚੱਲ ਗਿਆ, ਮੈਨੂੰ ਵੀ ਚਲਾਉਣਾ ਜਦੋਂ।
ਸਰਵਿਸ ਕਰਾ ਲਓ ਇੱਕ ਵਾਰੀ, ਠੀਕ ਹੋ ਜਾਣਾ ਵਾ। ਨਵੀਆਂ ਲੈਣ ਲੈਣੀਆਂ ਸੌਖੀਆਂ ਪਈਆਂ ਚੀਜ਼ਾਂ ਕਿਤੇ।
ਚੱਲ ਮੈਂ ਉਹਦੇ ਕੋਲ ਲੈ ਜਾਊਂਗਾ ਜਿਹਦੇ ਕੋਲੋਂ ਲਿਆ ਸੀਗਾ, ਉਹਨੂੰ ਕਹੂੰਗਾ ਕੋਈ ਹੋਰ ਦੇ ਦੇ, ਪੁਰਾਣਾ ਹੀ ਲਿਆ ਸੀ, ਵਧੀਆ ਚੱਲਦਾ।
ਚਲ ਠੀਕ ਆ, ਚਾਹ ਪੀ ਲਈ?
ਹਾਂ ਬਸ ਪੀ ਲਈ, ਮੈਂ ਚੱਲਿਆ ਬਸ।
ਚਲੋ ਫਿਰ ਲੈ ਕੇ ਆਈਓ ਅੱਜ, ਹੁਣ ਕੋਈ ਬਹਾਨਾ ਨਾ ਮਾਰਿਓ।
ਹੈਲੋ, ਆ ਗਿਆ ਦੁਕਾਨ 'ਤੇ? ਚੱਲ ਆਉਣ ਲੱਗਿਆ ਮੈਂ। ਓਕੇ।
ਆ ਗਏ ਸਰਦਾਰ ਜੀ? ਆ ਲਓ। ਆ ਗਏ ਤੁਸੀਂ?
ਹਾਂ ਬਸ ਆ ਗਿਆ।
ਆ ਲਓ ਪਾਣੀ ਪੀ ਲਓ ਪਹਿਲਾਂ, ਗਰਮੀ ਬਹੁਤ ਹੋਈ ਪਈ ਆ।
ਤੂੰ ਮੈਨੂੰ ਇੱਕ ਗੱਲ ਦੱਸ, ਕੋਈ ਸੁਨੇਹਾ ਤਾਂ ਨਹੀਂ ਆਇਆ ਭਰਾ ਵੱਲੋਂ ਜਾਂ ਭਾਬੀ ਨੇ ਕੋਈ ਸੁਨੇਹਾ ਦਿੱਤਾ ਹੋਵੇ?
ਹਾਂ, ਸੁਨੇਹਾ?
ਉਹਦਾ ਜਨਮ ਦਿਨ ਆ ਭਤੀਜੇ ਆਪਣੇ ਦਾ।
ਜਨਮ ਦਿਨ ਤਾਂ ਹੈਗਾ ਪਰ ਸੁਨੇਹਾ ਤਾਂ ਕੋਈ ਨਹੀਂ ਆਇਆ। ਕਿਉਂ, ਕੀ ਹੋਇਆ?
ਯਾਰ ਅੱਜ ਮੈਂ ਨਾ, ਤੂੰ ਸਵੇਰੇ ਕਿਹਾ ਸੀ ਸਮਾਨ ਸਮੂਨ ਲੈ ਆਇਓ, ਬਨੈਣਾ ਵਗੈਰਾ, ਕੱਪੜੇ ਵਗੈਰਾ।
ਹਾਂ,
ਮੈਂ ਸਵੇਰੇ ਪਹਿਲਾਂ ਰੈਡੀਮੇਡ ਦੀ ਦੁਕਾਨ 'ਤੇ ਗਿਆ।
ਨਵਜੋਤ ਭਾਜੀ, ਤੁਸੀਂ ਐਵੇਂ ਜਾਂਦੇ ਰਹਿੰਦੇ ਹੋ, ਇੰਨੀ ਗਰਮੀ ਹੈ ਯਾਰ, ਤੁਸੀਂ ਕਿਤੇ ਏਸੀ ਮਾਰਕੀਟ ਕੇ ਕਦੀ ਘੁਮਾਰ ਮੰਡੀ।
ਹਾਂਜੀ ਗੋਲਡੀ ਭਾਜੀ।
ਆਹ ਭਾਜੀ ਬੱਤਾ ਭਾਜੀ ਆਪਣੇ, ਬਹੁਤ ਵਧੀਆ ਇਹਨਾਂ ਕੋਲੇ ਕੱਪੜੇ ਹੁੰਦੇ ਆ।
ਕੀ ਹਾਲ ਆ ਭਾਜੀ?
ਕੀ ਹਾਲ ਆ ਭਾਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਸਰ। ਬਹੁਤ ਵਧੀਆ
ਇਹਨਾਂ ਕੋਲੇ ਸਾਰੀ ਕਲੈਕਸ਼ਨ ਵਧੀਆ ਆਉਂਦੀ ਆ। ਮੈਂ ਤਾਂ ਭਾਈ ਹਰ ਵਾਰੀ ਮੈਂ ਵੀ ਇੱਥੋਂ ਹੀ ਕੱਪੜੇ ਲੈ ਕੇ ਜਾਂਦਾ, ਜੋਤ ਵੀ ਆਪਣੇ ਆਪ ਹੀ ਆਉਂਦਾ, ਉਹ ਵੀ ਇੱਥੋਂ ਹੀ ਲੈ ਜਾਂਦਾ ਕੱਪੜੇ ਸਾਰੇ।
ਯਾਰ। ਮੈਨੂੰ ਤਾਂ ਗੋਲਡੀ ਰੇਟ ਰੂਟ ਦਾ ਹੁੰਦਾ, ਸਸਤਾ ਮਿਲ ਜਾਵੇ।
ਰੇਟ ਮੈਂ ਕਹਿੰਦਾ ਤੁਸੀਂ ਇੱਕ ਵਾਰੀ ਪਹਿਲਾਂ ਕੁਆਲਿਟੀ ਦੇਖੋ, ਰੇਟ ਦੀ ਗੱਲ ਤਾਂ ਆਪਾਂ ਬਾਅਦ ਚ ਆ ਨਾ, ਜਦੋਂ ਆਪਾਂ ਨੂੰ ਕੋਈ ਪਸੰਦ ਆਊ। ਤੁਸੀਂ ਚੀਜ਼ ਦੇਖੋ ਭਾਜੀ, ਮੈਨੂੰ ਵੀ ਦਿਖਾਓ, ਅਸੀਂ ਨਾ ਬਾਹਰ ਚੱਲੇ ਆ ਵੀਕਐਂਡ ਤੇ।
ਦੱਸੋ ਭਾਜੀ ਕੀ ਦਿਖਾਈਏ? ਅੱਛਾ ਜੀ,
ਮੈਨੂੰ ਤੁਸੀਂ ਸ਼ਰਟਸ ਵੀ ਦਿਖਾ ਦਿਓ, ਟੀ-ਸ਼ਰਟ ਦਿਖਾ ਦਿਓ,
ਲਓ ਲਓ ਭਾਜੀ, ਲਓ ਪਹਿਲਾਂ ਸ਼ਰਟਾਂ ਦੇਖੋ ਭਾਜੀ। ਆਹ ਲਓ।
ਐਕਸਲ ਸਾਈਜ਼ ਦਿਖਾਇਓ ਭਾਜੀ।
ਹਾਂਜੀ ਹਾਂਜੀ ਵੀਰੇ, ਐਕਸਲ ਸਾਈਜ਼ ਆ ਦੇਖੋ, ਟੈਗ ਲੱਗਿਆ ਹੋਇਆ ਜੀ, ਐਕਸਲ ਸਾਈਜ਼।
ਗੋਲਡੀ ਭਾਜੀ, ਕੱਪੜਾ ਬੜਾ ਸੋਹਣਾ ਯਾਰ,
ਹੂੰ ਭਾਜੀ ਮੈਂ ਤਾਂ ਹਰ ਵਾਰੀ ਲੈ ਕੇ ਹੀ ਇਹਨਾਂ ਤੋਂ ਜਾਂਦਾ ਭਾਜੀ, ਮੈਂ ਕਦੇ ਹੋਰ ਸ਼ਰਟਸ ਵਗੈਰਾ ਲਿਆ ਪਾਈ ਆ ਜਿਹੜੀ, ਇਹ ਵੀ ਇਹਨਾਂ ਤੇ ਗਈ ਹੋਈ ਆ।
ਸਾਰਾ ਭਾਜੀ ਪ੍ਰੀਮੀਅਮ ਕੱਪੜਾ, ਸਾਰਾ ਪੇਪਰ ਕਾਟਨ ਹੈ ਜੀ। ਭਾਜੀ ਵੀ ਆਏ ਸੀ ਤੁਹਾਡੇ ਵੱਡੇ ਭਾਜੀ, ਕਾਫੀ ਸ਼ਾਪਿੰਗ ਕਰਕੇ ਗਏ, ਪਾਰਟੀ ਵੀਅਰ ਸ਼ਰਟਾਂ, ਪੈਂਟਾਂ, ਉੱਪਰੋਂ ਲੇਡੀ ਸੂਟ।
ਕਿਆ ਬਾਤ ਹੈ
ਤੁਹਾਡੇ ਫੰਕਸ਼ਨ ਆ ਭਾਜੀ ਮੈਂ ਸੁਣਿਆ, ਤੁਹਾਨੂੰ ਪਾਰਟੀ ਵੀਅਰ ਦਿਖਾਵਾਂ ਕੁਛ?
ਫੰਕਸ਼ਨ
ਗੋਲਡੀ। ਯਾਰ ਆਪਾਂ ਤਾਂ ਵਕੇਸ਼ਨ ਦਾ ਪ੍ਰੋਗਰਾਮ ਬਣਾਈ ਬੈਠੇ ਆਂ ਤੇ ਤੇਰੇ ਘਰੇ ਕਿਹੜਾ ਫੰਕਸ਼ਨ?
ਭਾਜੀ ਤੁਹਾਨੂੰ ਭੁਲੇਖਾ ਲੱਗਿਆ ਹੋਣਾ ਵਾ।
ਨਹੀਂ ਨਹੀਂ ਭਾਜੀ, ਕੱਲ੍ਹ ਤਾਂ ਲੈ ਕੇ ਗਏ ਨੇ ਵੱਡੇ ਭਾਈ ਸਾਹਿਬ ਤੁਹਾਡੇ ਆਏ ਸੀ। ਦੱਸੋ ਮੈਨੂੰ ਕਿਹੜਾ ਜਾਣਦੇ ਨਹੀਂ, ਚੰਗੀ ਤਰ੍ਹਾਂ ਜਾਣਦੇ ਨੇ। ਉੱਪਰੋਂ ਸੂਟ, ਬਾਹਰੋਂ ਪਾਰਟੀ ਵੇਅਰ ਸ਼ਰਟਾਂ, ਪੈਂਟਾਂ, ਟਰਾਊਜ਼ਰ ਸਭ ਕੁਝ ਲੈ ਕੇ ਗਏ ਆ। ਦਿਖਾਵਾਂ ਤੁਹਾਨੂੰ ਵੀ ਕੁਛ ਪਾਰਟੀ ਵੇਅਰ 'ਚ? ਤੁਸੀਂ ਘੁੰਮਣ ਜਾ ਰਹੇ ਹੋ, ਤੁਹਾਨੂੰ ਪਤਾ ਨਹੀਂ ਫੰਕਸ਼ਨ ਹੈ ਤੁਹਾਡੇ?
ਉਹ ਭੁਲੇਖਾ ਲੱਗਿਆ ਮਹਾਰਾਜ ਤੁਹਾਨੂੰ।
ਉਹ ਨਹੀਂ ਨਹੀਂ ਵੀਰ ਜੀ, ਮੈਨੂੰ ਕਾਰਡ ਆਇਆ, ਦੇਖੋ ਬਾਹਰ ਕਾਰਡ ਪਿਆ ਜੀ, ਕੱਲ੍ਹ ਕਾਰਡ ਵੀ ਦੇ ਕੇ ਗਏ ਆ, ਕੱਪੜੇ ਵੀ ਲੈ ਕੇ ਗਏ ਨੇ। ਚਲੋ ਮੈਂ ਤੁਹਾਨੂੰ ਦਿਖਾ ਦਿੰਦਾ।
ਚਲੋ ਭਾਜੀ ਤੁਸੀਂ ਦਿਖਾਓ ਕੱਪੜੇ, ਫਿਰ ਦੇਖਦੇ ਹਾਂ।
ਲਓ ਲਓ ਭਾਜੀ, ਮੈਂ ਤਾਂ ਆਖਿਆ ਭਾਜੀ ਵੀ ਪਾਰਟੀ ਵੇਅਰ ਲੈਣ ਆਉਣਗੇ ਕੁਛ, ਤੁਸੀਂ ਘੁੰਮਣ ਜਾ ਰਹੇ ਹੋ। ਆਹ ਦੇਖ ਲਓ ਭਾਜੀ, ਟੀ-ਸ਼ਰਟਸ ਵਗੈਰਾ ਵੀ ਨੇ ਆਪਣੇ ਕੋਲੇ ਬਹੁਤ ਤਰ੍ਹਾਂ ਦੀਆਂ।
ਆਹ ਵਧੀਆ ਯਾਰ।
ਆਹ ਦੇਖੋ ਪੋਲੋ ਨੈਕ ਦੇ ਵਿੱਚ, ਜਿੱਦਾਂ ਟਰਬਨ ਵਾਲੇ ਭਰਾ, ਹਾਂ ਇਹ ਨਾ ਪੱਗਾਂ ਵਾਲੇ ਭਰਾ ਬਹੁਤ ਪਸੰਦ ਕਰਦੇ ਆ।
ਹਾਂ, ਨੈਕ ਨੈਕ ਵਾਲੀ ਦਿਓ ਯਾਰ।
ਆਹ ਦੇਖੋ।
ਹਾਂ, ਕਾਲਰ ਵਾਲੀਆਂ ਹੀ ਚੱਲਦੀਆਂ ਸਾਰੀਆਂ ਇਹ।
ਹਾਂਜੀ ਹਾਂਜੀ,
ਇਹ ਸਾਈਜ਼ ਕਿਹੜਾ ਆ?
ਸਾਈਜ਼ ਸਾਰੇ ਆ ਸਰ ਇਹ 'ਚ, ਐਮ ਤੋਂ ਲੈ ਕੇ ਡਬਲ ਐਕਸਲ। ਡਿਜ਼ਾਈਨ ਦੇਖੋ, ਤੁਹਾਨੂੰ ਸਾਈਜ਼ ਮੈਂ ਕੱਢ ਦੂੰਗਾ। ਸੋਹਣੇ ਸੋਹਣੇ ਕਲਰ ਆ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਆ ਭਾਜੀ, ਇੱਕ ਤੋਂ ਇੱਕ ਕਲਰ। ਮੈਂ ਤਾਂ ਸੋਚਿਆ ਤੁਸੀਂ ਆਓਗੇ ਪੈਂਟ ਸ਼ਰਟ ਲੈਣ, ਮੈਂ ਕਿਹਾ ਆਈਆਂ ਹੋਈਆਂ ਕਾਫੀ ਕਲੈਕਸ਼ਨ ਆਈ ਹੋਈ ਹੈ ਸ਼ਰਟਾਂ ਦੀ, ਪਾਰਟੀ ਵੇਅਰ ਬ੍ਰਦਰ ਕਾਫੀ ਲੈ ਕੇ ਗਏ ਨੇ ਕੱਲ੍ਹ।
ਆਹ ਵਾਲੀ ਦਿਖਾਇਓ ਭਾਜੀ ਸ਼ਰਟ।
ਹਾਂਜੀ, ਹਲੋ ਲਾਈਨਿੰਗ ਦੇ ਵਿੱਚ ਇਹ ਵੀ ਅੱਜ ਕੱਲ੍ਹ ਕਾਫੀ ਚੱਲ ਰਹੀ ਹੈ, ਇਹਦੇ ਵਿੱਚ ਸਟੇਟ ਲਾਈਨਿੰਗ ਵੀ ਹੈਗੀ ਆ। ਆਹ ਦੇਖੋ ਸਟੱਫ ਦੇਖੋ ਕਿੰਨਾ ਵਧੀਆ ਪੇਪਰ ਕਾਟਨ 'ਚ।
ਇੱਕ ਆਹ ਭਾਜੀ ਸ਼ਰਟ ਦੇ ਦਿਓ।
ਠੀਕ ਆ ਸਰ।
ਇੱਕ ਮੈਂ ਟੀ-ਸ਼ਰਟ ਦੇਖੀ ਸੀਗੀ ਨੀਚੇ।
ਹਾਂਜੀ, ਟੀ-ਸ਼ਰਟ ਮੈਂ ਹੋਰ ਦਿਖਾ ਦਿੰਦਾ ਜੀ, ਆਹ ਲਓ।
ਨਹੀਂ ਭਾਜੀ, ਬਾਕੀ ਮੈਂ ਫੇਰ ਆਊਂਗਾ ਤੁਹਾਡੇ ਕੋਲੇ, ਫਿਲਹਾਲ ਮੈਨੂੰ ਤੁਸੀਂ।
ਅੱਛਾ, ਕੀ ਗੱਲ ਭਾਜੀ, ਮੂਡ ਜਿਹਾ ਆਫ ਹੋ ਗਿਆ ਤੁਹਾਡਾ?
ਨਹੀਂ ਭਾਜੀ, ਬਸ ਵੈਸੇ ਹੀ।
ਇੱਕ ਆਹ ਲਈ ਤੁਸੀਂ ਮੈਨੂੰ ਟੀ-ਸ਼ਰਟ ਦੇ ਦਿਓ।
ਆਹ ਵਾਲੀ ਦੇ ਦਿਓ, ਠੀਕ ਆ। ਆ ਬੇਟੇ ਕਰਿਓ ਆਹ ਦੋ ਪੀਸ।
ਕਿੰਨੇ ਚਾਰਜਿਸ ਹੋ ਗਏ ਇਹਨਾਂ ਦੇ?
ਕੋਈ ਨਾ ਭਾਜੀ, ਕਰ ਲੈਂਦੇ ਜੀ। ਹੋਰ ਸੁਣਾਓ?
ਬਸ ਵਧੀਆ, ਫਿਰ ਆਊਂਗਾ ਤੁਹਾਡੇ ਕੋਲ ਟਾਈਮ ਕੱਢ ਕੇ, ਫਿਰ ਦੇਖ ਕੇ ਜਾਊਂਗਾ।
ਜ਼ਰੂਰ ਜ਼ਰੂਰ ਸਰ, ਜ਼ਰੂਰ ਭਾਜੀ। ਭਾਬੀ ਨੂੰ ਵੀ ਲੈ ਕੇ ਆਇਓ, ਉਹ ਤਾਂ ਕਾਫੀ ਸੂਟ ਲੈ ਗਏ ਕੱਲ੍ਹ, ਪਾਰਟੀ ਵੇਅਰ ਬ੍ਰਾਈਡਲ ਸੂਟ ਸਾਡੇ ਕੋਲ ਗਏ ਨੇ।
ਹਾਂਜੀ ਹਾਂਜੀ,
ਕਹਿੰਦੇ ਫੰਕਸ਼ਨ ਆ ਸਾਡੇ ਘਰੇ, ਫਿਰ ਅਸੀਂ ਉਹਨਾਂ ਨੂੰ ਬੁਟੀਕ ਵਾਲਾ ਵੀ ਦੱਸਿਆ ਕਿ ਉੱਥੋਂ ਸਟਿਚ ਕਰਾ ਲਓ।
ਓਕੇ, ਕੋਈ ਨਹੀਂ ਭਾਜੀ, ਤੁਸੀਂ ਵੀ ਕੋਈ ਲਓ, ਪਸੰਦ ਕਰੋ ਕੋਈ ਜੇ ਲੈਣਾ।
ਹਾਂਜੀ
ਮੈਂ ਵੀ ਇੱਥੇ ਆ ਸ਼ਰਟ ਦੇਖੀ ਸੀ ਇੱਕ।
ਅਮਨ ਭਾਜੀ, ਤੁਹਾਡੇ ਨਾ ਟੀ-ਸ਼ਰਟ ਸੋਹਣੀ ਲੱਗਦੀ ਆ। ਆਹ ਦੇਖੋ,
ਨਹੀਂ, ਟੀ-ਸ਼ਰਟ ਵੀ ਦੇ ਦਿਓ, ਆਹ ਵੀ ਕਲਰ ਪਿਆਰਾ ਵਾ।
ਹੂੰ
ਇੱਕ ਨਾ ਮੈਂ ਆਹ ਸ਼ਰਟ ਦੇਖੀ ਸੀਗੀ।
ਆਹ ਦੇਖ ਲਓ, ਤੁਹਾਡੀ ਟਰਬਨ ਦੇ ਨਾਲ ਜੇ ਕੋਈ ਮੈਚਿੰਗ ਦੇ ਨਾਲ ਉਸ ਹਿਸਾਬ ਨਾਲ।
ਨਹੀਂ, ਟਰਬਨ ਤਾਂ ਸਾਰੀਆਂ ਹੈਗੀਆਂ, ਬਸ ਆਹ ਦੋ ਦੇ ਦਿਓ ਮੈਨੂੰ, ਇੱਕ ਆਹ ਟੀ-ਸ਼ਰਟ ਕਰ ਦਿਓ, ਇੱਕ ਆਹ ਕਰ ਦਿਓ।
ਓਕੇ ਓਕੇ, ਆਹ ਬੇਟੇ ਆ ਵੀ ਕਰ ਦਿਓ। ਹੋਰ ਭਾਜੀ?
ਹੋਰ ਬਸ ਵੀਰੇ, ਬਿੱਲ ਲਾ ਦਿਓ।
ਚਲੋ ਬਿੱਲ ਬਾਹਰ ਲਾ ਦਿੰਦੇ ਭਾਜੀ ਆਪਾਂ। ਆ ਜਾਓ।
ਭਾਜੀ ਕਿੰਨੇ ਹੋ ਗਏ ਪੈਸੇ?
ਕੋਈ ਨਾ ਕੋਈ ਨਾ ਭਾਜੀ, ਕਰ ਲੈਂਦੇ, ਆ ਜਾਓ।
ਚਲੋ ਚਲੋ ਚੱਲੀਏ ਭਾਜੀ, ਨਵਜੋਤ ਭਾਜੀ।
ਹਾਂ ਕੋਈ।
ਆ ਲਿਆਈ ਬੇਟੇ, ਬਾਹਰ ਲਿਆਈ ਹੈ।
ਫਿਰ ਮੈਂ ਬਾਵੇ ਕੋਲੇ ਗਿਆ, ਬਾਵੇ ਨੂੰ ਵੀ ਕਿਹਾ, ਮੈਂ ਕਿਹਾ ਮੈਂ ਬਨਾਨਾ ਬਨੂਨਾ ਦੇ ਦੇ, ਆ ਪਾਊਡਰ ਮੇਰੇ ਸੀਗਾ ਲੈਣਾ, ਪਾਊਡਰ ਲੈ ਲਿਆ।
ਹਾਂ।
ਉਹ ਵੀ ਆਉਣ ਲੱਗੇ ਕਹਿਣ ਲੱਗ ਗਿਆ। ਕੀ ਹਾਲ ਆ ਬਾਵੇ ਵੀਰ?
ਸਤਿ ਸ਼੍ਰੀ ਅਕਾਲ ਗੋਲਡੀ ਭਾਜੀ।
ਠੀਕ ਠਾਕ?
ਬਹੁਤ ਵਧੀਆ। ਹੋਰ ਚਾਹ ਕੌਫੀ ਪਾਣੀ ਪਿਲਾਈਏ ਕੁਛ?
ਹੋਰ? ਨਾ ਨਾ, ਬਸ ਮੈਂ ਹੁਣੇ ਕਿਸੇ ਫਰੈਂਡ ਕੋਲ ਗਿਆ ਸੀ, ਉੱਥੋਂ ਚਾਹ ਚੂਹ ਪੀ ਕੇ ਆਇਆ।
ਅੱਛਾ।
ਥੋੜ੍ਹਾ ਜਿਹਾ ਸਮਾਨ ਚਾਹੀਦਾ ਸੀ ਯਾਰ, ਉਹ ਦੇ ਦਿਓ ਮਾੜਾ ਜਿਹਾ।
ਹਾਂਜੀ ਦੱਸੋ ਕੀ ਚੀਜ਼ ਚਾਹੀਦੀ?
ਇੱਕ ਤਾਂ ਕੈਂਡੀਡ ਦਾ ਪਾਊਡਰ ਦੇ ਦਿਓ ਅਤੇ ਦੋ ਤਿੰਨ ਕੋਈ ਬਨਾਨਾ ਦੇਖ ਲਓ ਜਿਹੜੀਆਂ ਵਧੀਆ ਨੇ।
ਆਹ ਲਓ ਜੀ। ਸਾਈਜ਼?
ਨੱਬੇ ਨੰਬਰ। ਇਹ ਵਧੀਆ ਨਾ ਪਾਊਡਰ ਇਹ?
ਹਾਂਜੀ ਹਾਂਜੀ, ਪਿੱਤ ਤੋਂ ਵਧੀਆ ਵਾ ਇਹ। ਆਹ ਲਓ, ਵਧੀਆ ਹੈਗੀ ਬਣਾਇਆ। ਕਿੰਨੇ ਪੀਸ ਦੇ ਦਾਂ?
ਤਿੰਨ ਪੀਸ ਦੇ ਦਿਓ,
ਤਿੰਨ ਪੀਸ, ਚਾਰ ਪੀਸ ਦਾ ਪੈਕ ਹੀ ਹੈ, ਦੋ ਪੀਸ ਦਾ ਪੈਕ ਹੁੰਦਾ, ਚਾਰ ਹੀ ਲੈ ਲਓ।
ਚਾਰ ਦੇ ਦਿਓ।
ਹੋਰ ਦੱਸੋ?
ਇੱਕ ਆ ਜਿਹੜਾ ਸਪਰੇਅ ਵਾਲਾ ਸੀਗਾ ਯਾਰ, ਰੂਮ ਫਰੈਸ਼ਨਰ ਜਿਹਾ, ਉਹਦਾ ਰਿਫਿਲ ਦੇ ਦਿਓ ਇੱਕ।
ਅੱਛਾ, ਰੀਫਿਲ ਚਾਹੀਦਾ। ਆਹ ਦੇਖ ਲਓ, ਦੋ ਕਲਰ ਹੈਗੇ ਆ, ਫਰੈਗਨੈਂਸ ਦੋ ਹੈਗੀਆਂ ਨੇ,
ਕਿਹੜਾ ਵਧੀਆ ਆ?
ਦੋਨੇ ਹੀ ਵਧੀਆ।
ਆਹ ਵਾਲਾ ਦੇ ਦਿਓ।
ਹੋਰ ਜੀ?
ਬਸ ਇਹਦਾ ਕਿੰਨਾ ਕੁ ਬਣਾਓ ਸੇਵਾ। ਅਤੇ ਨਵਾਂ ਕਿੰਨੇ ਦਾ ਇਹਦੇ ਨਾਲ ਦਾ ਪੂਰਾ ਸੈੱਟ ਇੱਕ
ਸੈੱਟ ਹੈਗਾ ਭਾਜੀ, ਸਾਢੇ ਕੁ ਪੰਜ ਸੌ ਰੁਪਏ ਰੇਂਜ 'ਚ ਹੈਗਾ।
ਦਿਖਾਇਓ।
ਇੱਕ ਇਹਦੇ ਨਾਲ ਰੀਫਿਲ ਹੈਗਾ ਹੀ ਆ ਵਿੱਚ।
ਓਕੇ, ਇਹ ਤਾਂ ਚਲੋ ਆਪਾਂ ਯੂਜ਼ ਕਰਦੇ ਹੀ ਹਾਂ, ਠੀਕ ਹੀ ਹੁੰਦਾ ਇਹ। ਇੱਕ ਆ ਵੀ ਦੇ ਦਿਓ, ਬਣਾਓ ਇਹਦਾ ਕਿੰਨਾ ਜੁਰਮਾਨਾ ਲਾਓ।
ਠੀਕ ਆ, ਲਿਓ ਆਹ ਲੋਕ ਲਗਾ ਦਾਂ, ਜਦੋਂ ਯੂਜ਼ ਕਰੋਗੇ ਉਦੋਂ।
ਹਾਂ, ਇਹਨੂੰ ਲੋਕ ਲਾ ਦਿਓ।
ਹੋਰ ਸੁਣਾਓ, ਘਰ ਪਰਿਵਾਰ ਠੀਕ ਆ ਸਾਰੇ ਜਣੇ?
ਸਾਰੇ ਵਧੀਆ ਵਧੀਆ। ਇਹ ਦੋ ਸੌ ਅੱਸੀ ਰੁਪਏ ਦਾ ਆ, ਠੀਕ ਆ ਰੇਟ ਇਹਦਾ?
ਹਾਂਜੀ ਹਾਂਜੀ ਭਾਅ ਜੀ, ਵੱਧ ਥੋੜ੍ਹੀ ਲਾਵਾਂਗੇ ਤੁਹਾਨੂੰ।
ਦੇ ਦਿਓ,
ਤੇਰ੍ਹਾਂ ਸੌ ਰੁਪਇਆ ਹੋ ਗਿਆ ਤੁਹਾਡਾ।
ਹੁਣ ਕਰ ਦਿਓ ਪੈਕ।
ਲਓ, ਆਹ ਲਓ ਜੀ,
ਗੂਗਲ ਪੇ ਕਰ ਦੇਵਾਂ?
ਗੂਗਲ ਪੇ ਕਰ ਦਿਓ।
ਬਸ ਕਰ ਦਿੰਦਾ ਮੈਂ ਗੂਗਲ ਪੇ।
ਨਾਲੇ ਇੱਕ ਸੱਚ ਗੱਲ ਕਹਿਣੀ ਸੀ ਤੁਹਾਨੂੰ, ਤਿਆਰੀ ਆ ਫਿਰ ਐਤਵਾਰ ਦੀ?
ਦੱਸੋ। ਤਿਆਰੀ ਕਾਹਦੀ?
ਤੁਹਾਡੇ ਭਤੀਜੇ ਦਾ ਜਨਮ ਦਿਨ ਹੈ, ਭਾਜੀ ਆਏ ਸੀ ਤੁਹਾਡੇ ਕੱਲ੍ਹ, ਕੱਲ੍ਹ ਸਮਾਨ ਲੈ ਕੇ ਗਏ ਡੈਕੋਰੇਸ਼ਨ ਦਾ।
ਅੱਛਾ, ਭਤੀਜੇ ਦਾ ਤਾਂ ਜਨਮ ਦਿਨ ਮੈਨੂੰ ਪਤਾ ਆ, ਪਰ ਹੋ ਸਕਦਾ ਘਰਦਿਆਂ ਨਾਲ ਗੱਲ ਕੀਤੀ ਹੋਵੇ।
ਕਿਉਂ, ਤੁਹਾਨੂੰ ਨਹੀਂ ਪਤਾ?
ਮੈਂ ਬਾਵੇ ਸਵੇਰੇ ਨਿਕਲ ਜਾਂਦਾ ਨੌ ਵਜੇ, ਰਾਤੀ ਨੌ ਸਾਢੇ ਨੌ ਵਜੇ ਘਰੇ ਜਾਂਦਾ। ਉਹ ਘਰ ਦੇ ਕੰਮਾਂ ਦਾ ਤੁਹਾਨੂੰ ਪਤਾ, ਦਫ਼ਤਰ ਦੇ ਕੰਮ ਮੁੱਕਣਗੇ ਤਾਂ ਘਰ ਦੇ ਕੰਮ ਕਰਾਂਗੇ। ਹੋ ਸਕਦਾ ਘਰੇ ਗੱਲ ਕੀਤੀ ਹੋਵੇ ਉਹਨਾਂ ਨੇ।
ਓਕੇ ਓਕੇ ਨਹੀਂ, ਮੈਂ ਤਾਂ ਤਾਂ ਕਹਿ ਰਿਹਾ ਸੀ ਨਾ, ਟੋਏ ਆਏ ਆ ਨਵੇਂ, ਲੈ ਜਾਓ।
ਕੋਈ ਨਹੀਂ, ਫਿਰ ਮੈਂ ਘਰਦਿਆਂ ਨੂੰ ਨਾਲ ਲਿਆਉਂਗਾ, ਗਿਫਟ ਤਾਂ ਦੇਣਾ ਹੀ ਆ ਵੀ, ਫਿਰ ਉੱਥੋਂ ਮੈਂ ਦੇਖ ਲੂੰਗਾ ਨਾਲ ਲਿਆ ਕੇ ਘਰਦਿਆਂ ਨੂੰ ਜਿਹੜੀ ਚੀਜ਼, ਕਿਉਂ ਐਵੇਂ ਲੈ ਜਾ ਘਰਦਿਆਂ ਨੂੰ ਤੁਹਾਨੂੰ ਪਤਾ ਛੇਤੀ ਚੀਜ਼ ਪਸੰਦ ਨਹੀਂ ਆਉਂਦੀ, ਵੀ ਬਦਲੋ ਬਦਲੋ ਮਜ਼ਾ ਨਹੀਂ ਆਉਂਦਾ।
ਚਲੋ
ਨਾਲ ਲਿਆਉਂਗਾ ਫਿਰ ਬਦਲਾਂਗੇ,
ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਹਾਡੀ ਇੱਛਾ।
ਠੀਕ ਹੈ ਨਾ? ਉਦੋਂ ਹੀ ਲੈ ਜਾਂਗੇ ਨਾਲ ਹੀ। ਹੋਰ ਬਾਵੇ,
ਠੀਕ, ਵਧੀਆ। ਫਿਰ ਪੇਟੀਐਮ ਕਰਾ ਦਿਓ ਘਰੇ ਜਾ ਕੇ,
ਮੈਨੂੰ ਤੁਸੀਂ ਬਾਰਕੋਡ ਸਕੈਨਰ ਭੇਜ ਦਿਓ, ਮੈਂ ਪਾ ਦਿੰਦਾ।
ਮੈਂ ਭੇਜ ਦੇਣਾ ਤੁਹਾਨੂੰ ਤੁਹਾਡਾ ਨੰਬਰ 'ਤੇ।
ਭੇਜ ਸਕੈਨਰ ਭੇਜ ਦਿਓ।
ਓਕੇ।
ਪਰ ਘਰੇ ਫੰਕਸ਼ਨ ਆ ਤੇ ਆਪਾਂ ਨੂੰ ਹੀ ਪਤਾ ਨਹੀਂ ਆ।
ਬੋਲੀ ਉਹੀ ਚੀਜ਼ ਤਾਂ ਤੈਨੂੰ ਮੈਂ ਕਹਿੰਦਾ।
ਬੰਦਾ ਸੌ ਤਿਆਰੀ ਕਰਨੀ ਹੁੰਦੀ ਆ, ਘਰ ਦਾ ਫੰਕਸ਼ਨ ਆ ਫਿਰ ਤਾਂ। ਹੁਣ ਜੇ
ਓਏ ਹੋਰ ਛੱਡ, ਮੈਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਿਮਰਨ ਭਾਈ, ਤੂੰ ਸਕੂਟਰ ਕਹਿੰਦੀ ਸੀ ਸਵੇਰੇ ਬਈ ਸਕੂਟਰ ਖਰਾਬ ਆ।
ਹਾਂ ਹਾਂ।
ਕੀ ਹਾਲ ਆ ਸਿਮਰਨ ਭਾਜੀ?
ਹਾਂਜੀ ਗੋਲਡੀ ਵੀਰੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ। ਬਹੁਤ ਵਧੀਆ।
ਕੀ ਹਾਲ ਹੈ ਵੀਰੇ?
ਕੀ ਹਾਲ ਆ ਅਮਨ ਬਾਈ, ਠੀਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ।
ਹੋਰ ਵੀਰੇ, ਕਿਵੇਂ ਆਉਣਾ ਹੋਇਆ?
ਬਸ ਆ ਭਾਜੀ ਕੋਲੇ ਆਇਆ ਸੀਗਾ ਯਾਰ, ਆ ਸਕੂਟਰ ਯਾਰ ਲਿਆ ਸੀ ਤੁਹਾਡੇ ਤੋਂ ਦੋ ਕੁ ਸਾਲ ਪਹਿਲਾਂ, ਪੁਰਾਣਾ ਹੀ ਚੱਲਦਾ ਲਿਆ ਸੀ ਆਪਾਂ।
ਉਹ ਜਿਹੜਾ ਐਕਟਿਵਾ ਦਿੱਤਾ ਸੀ ਤੁਹਾਨੂੰ?
ਹਾਂ, ਉਹ ਯਾਰ ਬਦਲ ਲਈਏ, ਨਵਾਂ ਲੈ ਲਈਏ ਕੋਈ ਚੱਜ ਦਾ, ਜੇ ਕੋਈ ਹੈਗਾ ਦੱਸੋ।
ਅੱਛਾ, ਨਵਾਂ ਹੀ ਲੈ ਦਈਏ
ਨਹੀਂ ਨਵਾਂ ਨਹੀਂ, ਨਵਾਂ ਐਵੇਂ ਲੱਖ ਸਵਾ ਲੱਖ ਰੁਪਏ ਲੱਗ ਜਾਂਦਾ, ਪੁਰਾਣਾ ਆ ਵਧੀਆ ਚੱਲ ਗਿਆ ਦੋ ਢਾਈ ਸਾਲ।
ਭਾਜੀ, ਨਵੇਂ ਵਰਗਾ ਹੀ ਦੇਵਾਂਗੇ।
ਹਾਂ, ਨਵੇਂ ਵਰਗਾ ਦੇ ਦਿਓ।
ਮੈਂ ਕਿਹੜਾ ਸ਼ੋਰੂਮ ਵਿੱਚ ਆਪਾਂ, ਤੁਹਾਨੂੰ ਪਤਾ ਪੁਰਾਣਿਆਂ ਦਾ ਹੀ ਸੇਲ ਪਰਚੇਲ ਦਾ ਕੰਮ ਆਪਣਾ।
ਮੈਂ ਤਾਂ ਹੀ ਆਇਆ, ਮੈਂ ਕਿਹਾ ਭਰਾ ਕੋਲੋਂ ਵੀ ਲਿਆ ਸੀ ਦੋ ਢਾਈ ਸਾਲ ਵਧੀਆ ਚੱਲ ਗਿਆ, ਵੀ ਹੁਣ ਇਹਨੂੰ ਦੇ ਕੇ ਕੋਈ ਹੋਰ ਉੱਚਾ ਮਾਡਲ ਲੈ ਲੈਂਦੇ ਹਾਂ।
ਹੂੰ
ਨਿਗਾਹ ਮਾਰ ਲਓ ਇੱਕ ਵਾਰੀ ਉਹਦੇ ਤੇ,
ਮੈਂ ਦੇਖ ਲੈਂਦਾ ਉਹਨੂੰ ਆਪਣੇ। ਲਓ ਦਿਖਾਓ।
ਨਿਗਾਹ ਮਾਰ ਲਓ। ਆਜੋ ਆ ਭਾਜੀ, ਕਰੋ ਚੈੱਕ ਇਹਨੂੰ, ਸਟਾਰਟ ਸਟੂਟ ਕਰਕੇ ਦੇਖ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ।
ਹਾਲਤ ਤਾਂ ਜ਼ਿਆਦਾ ਵਿਗਾੜੀ ਪਈ ਆ,
ਉਹ ਯਾਰ ਬੱਚੇ ਚਲਾਉਂਦੇ ਅੱਜ ਕੱਲ੍ਹ ਦੇ, ਤੁਹਾਨੂੰ ਪਤਾ ਹੀ ਆ ਬੱਚਿਆਂ ਦਾ।
ਹੁਣ ਕੀ ਕਰਨਾ, ਬਦਲਣੀ ਆ।
ਪਤਾ ਲੱਗਾ ਕੋਈ ਵਧੀਆ ਲੈ ਦਿਓ, ਕੋਈ ਉੱਚਾ ਮਾਡਲ ਲੈ ਦਿਓ। ਇਹ ਸੋਲਾਂ ਮਾਡਲ ਆ।
ਆਹ ਆਹ ਸਕੂਟਰ ਦੇਖੋ ਤੁਸੀਂ, ਛੱਡ ਦਿਓ ਇਹਨੂੰ, ਇਹਨੂੰ ਆਪੇ ਦੇਖੀ ਜਾਵਾਂਗੇ।
ਕਿਹੜਾ ਮਾਡਲ ਆ ਇਹ?
ਉਹ ਮਾਡਲ ਛੱਡੋ ਤੁਸੀਂ, ਗੱਡੀ ਦੇਖੋ ਨਵੇਂ ਵਰਗੀ ਪਈ ਆ। ਆ ਜਾਓ, ਚਲਾਓ ਤੁਸੀਂ, ਮੌਜਾਂ ਲਓ, ਕਰਦੇ ਆਪਾਂ।
ਠੀਕ ਆ, ਤੁਹਾਡੀ ਤਸੱਲੀ।
ਤੁਸੀਂ ਦੋ ਦੋ ਤਿੰਨ ਦਿਨ ਚਲਾ ਕੇ ਦੇਖ ਲਓ। ਇਹ ਸਟੈਂਡ ਚੱਕ ਕੇ ਹੁੰਦੀ ਹੈ ਭਾਜੀ, ਇਹ ਸੈਂਸਰ ਵਾਲੀ ਗੱਡੀਆਂ ਹੋ ਗਈਆਂ ਅੱਜ ਕੱਲ੍ਹ।
ਅੱਛਾ, ਇਹ ਨਵਾਂ ਮਾਡਲ ਆ ਇਹ।
ਹਾਂਜੀ ਹਾਂਜੀ,
ਚਲੋ ਇਹ ਗੱਡੀ ਦਾ ਠੀਕ ਆ, ਰੇਂਜ ਰੂੰਜ ਕੀ ਆ ਇਹਦੀ?
ਆ ਜਾਓ, ਕੋਈ ਨਾ ਕਰ ਲੈਂਦੇ ਆਪਾਂ।
ਆਪਣਾ ਪੁਰਾਣੇ ਵਾਲਾ ਕਿੰਨੇ ਦਾ ਨਿਕਲ ਜੂਗਾ, ਕਿੰਨਾ ਕੁ ਇਹਦਾ ਡਿਫਰੈਂਸ ਆ? ਮੈਨੂੰ ਆਪਣਾ ਬਜਟ ਵੀ ਦੇਖਣਾ ਪੈਣਾ,
ਕੋਈ ਗੱਲ ਨਹੀਂ ਵੀਰੇ, ਇੱਦਾਂ ਇਹਨੂੰ ਤੁਸੀਂ ਦੋ ਤਿੰਨ ਦਿਨ ਚਲਾ ਲਓ, ਆਪਾਂ ਦੇਖ ਲੈਂਦੇ ਕੋਈ ਨਾ ਉਹਨੂੰ, ਉਹ ਵੀ ਮੈਂ ਦੇਖ ਲੈਂਦਾ ਕੀ ਹਿਸਾਬ ਕਿਤਾਬ ਆ ਉਹਦਾ।
ਕਿਉਂਕਿ ਮੇਰੀ ਆਦਤ ਪਤਾ ਕੀ ਆ ਭਾਈ, ਤੁਹਾਨੂੰ ਪਤਾ ਆਪਣਾ ਵਿਹਾਰ ਇੱਦਾਂ ਦਾ ਹੀ ਆ ਵੀ ਜਿਹੜੀ ਚੀਜ਼ ਲੈਣੀ ਆ ਪਹਿਲਾਂ ਗੱਲਬਾਤ ਕਰਕੇ ਤਸੱਲੀ। ਪਹਿਲਾਂ ਲਿਆ ਤੁਹਾਡੇ ਕੋਲ ਦੋ ਢਾਈ ਸਾਲ ਚੱਲ ਹੀ ਗਿਆ, ਵਧੀਆ ਚੱਲਿਆ।
ਆਹੀ ਚੀਜ਼ਾਂ ਵਧੀਆ ਦੀਦੀ, ਐਕਚੁਅਲ 'ਚ ਆਪਣਾ ਮਾਰਕੀਟ ਵਾਲਾ ਹਾਲ ਨਹੀਂ ਹੈਗਾ।
ਮੈਂ ਤਾਂ ਹੀ ਸਿਮਰਨ ਭਾਜੀ, ਮੈਨੂੰ ਆ ਯਾਰਾਂ ਦਾ ਟਸ਼ਨ ਤੁਹਾਡਾ ਨਾ ਯਾਦ ਆ ਜਾਂਦਾ। ਘਰਦੇ ਕਹਿੰਦੇ ਇਹਨੂੰ ਦੇ ਕੇ ਏਜੰਸੀ 'ਚ ਲਿਆਓ, ਨਵਾਂ ਲਿਆਓ। ਮੈਂ ਕਿਹਾ ਨਹੀਂ, ਮੈਂ ਸਿਮਰਨ ਭਾਜੀ ਕੋਲ ਹੀ ਜਾਣਾ, ਉੱਥੋਂ ਹੀ ਲੈ ਕੇ ਆਉਣਾ।
ਤੁਹਾਡੇ ਵਰਗੇ ਯਾਰਾਂ ਭਰਾਵਾਂ ਦੇ ਸਿਰ 'ਤੇ ਬੈਠੇ ਹਾਂ ਆਪਾਂ। ਕੋਈ ਗੱਲ ਨਹੀਂ ਭਾਜੀ, ਤੁਹਾਡੇ ਨਾਲ ਪਰਿਵਾਰਕ ਸੰਬੰਧ ਆ ਆਪਣੇ, ਆਪਾਂ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਤੁਸੀਂ ਚਲਾਓ ਦੋ ਤਿੰਨ ਦਿਨ, ਫਿਰ ਆਪਾਂ ਐਤਵਾਰ ਇਕੱਠੇ ਹੋਣਾ ਹੀ ਆ।
ਭਾਜੀ ਐਤਵਾਰ ਜਾਣਾ ਕਿਤੇ ਆਪਾਂ?
ਭਾਜੀ ਤੁਹਾਨੂੰ ਪਤਾ ਨਹੀਂ ਯਾਰ, ਐਤਵਾਰ ਘਰੇ ਤੁਹਾਡੇ ਫੰਕਸ਼ਨ ਆ, ਵੀਰ ਹੋਰੀ ਮੈਨੂੰ ਕਹਿ ਕੇ ਗਏ ਆ।
ਪਰ ਭਾਜੀ ਸਾਡੇ ਘਰੇ ਤਾਂ ਕੋਈ ਫੰਕਸ਼ਨ ਹੈ ਹੀ ਨਹੀਂਗਾ।
ਭਾਜੀ ਤੁਹਾਡੇ ਭਤੀਜੇ ਦਾ ਜਨਮ ਦਿਨ ਮਨਾ ਰਿਹਾ ਵੀਰਾ ਹੋਟਲ ਦੇ ਵਿੱਚ, ਮੈਨੂੰ ਕਹਿ ਕੇ ਗਿਆ ਵੀਰਾ।
ਚਲੋ ਕਈ ਵਾਰੀ ਹੋ ਜਾਂਦਾ ਵੀ ਮੈਂ ਤਾਂ ਸਵੇਰੇ ਨਿਕਲ ਜਾਂਦਾ ਨੌ ਦਸ ਵਜੇ ਅਤੇ ਸ਼ਾਮ ਨੂੰ ਨੌ ਦਸ ਵਜੇ ਘਰੇ ਜਾਂਦਾ।
ਹੂੰ
ਹੋ ਸਕਦਾ ਘਰਦਿਆਂ ਨੂੰ ਕਿਹਾ ਹੋਵੇ ਬਈ।
ਹੂੰ ਹੂੰ ਉਹ ਆਪਾਂ ਕੋਲਡ ਡਰਿੰਕ ਪੀਂਦੇ ਹਾਂ, ਕੋਈ ਨਾ ਤੁਸੀਂ ਬੈਠੋ, ਗੱਡੀ ਤੁਸੀਂ ਦੋ ਤਿੰਨ ਦਿਨ ਚਲਾਓ, ਆਪਾਂ ਉਦੋਂ ਜਦੋਂ ਫੰਕਸ਼ਨ 'ਤੇ ਇਕੱਠੇ ਹੋਵਾਂਗੇ ਆਪਾਂ ਉਦੋਂ ਕਰ ਲਾਂਗੇ।
ਤੁਹਾਨੂੰ ਕੋਈ ਭੁਲੇਖਾ ਤਾਂ ਨਹੀਂ ਹੈਗਾ, ਭਰਾ ਹੀ ਆਇਆ ਸੀ ਤੁਹਾਡੇ ਕੋਲੇ?
ਭਾਜੀ ਮੈਂ ਤੁਹਾਡੇ ਟੱਬਰ ਨੂੰ ਜਾਣਦਾ ਨਹੀਂ।
ਭਾਜੀ ਉਹ ਤਾਂ ਮੈਨੂੰ ਵੀ ਕਹਿ ਕੇ ਗਏ ਆ, ਐਤਵਾਰ ਨੂੰ ਪ੍ਰੋਗਰਾਮ ਆ, ਕਹਿੰਦੇ ਭਤੀਜੇ ਤੁਹਾਡੇ ਦਾ ਬਰਥਡੇ ਆ ਤੇ ਤੁਸੀਂ ਆਉਣਾ।
ਚਲੋ ਫਿਰ ਸਿਮਰਨ ਭਾਜੀ, ਫਿਰ ਐਂ ਹੀ ਕਰਦਾ, ਦੋ ਤਿੰਨ ਦਿਨ ਮੈਂ ਸਕੂਟਰ ਚਲਾ ਕੇ ਦੇਖਦਾ ਹਾਂ, ਫਿਰ ਉੱਥੇ ਮੇਰੇ ਕੋਲੋਂ ਪੈਸੇ ਲੈ ਲਿਓ ਜਿਹੜੇ ਵੀ ਤੁਹਾਡੇ ਬਣੇ।
ਹਾਂਜੀ ਹਾਂਜੀ, ਜੱਚ ਗਿਆ ਠੀਕ ਆ, ਨਹੀਂ ਵਾਪਸ ਲਾ ਜਿਓ, ਕੋਈ ਚੱਕਰ ਨਹੀਂ ਗੋਲਡੀ ਵੀਰੇ,
ਨਹੀਂ ਨਹੀਂ, ਚੀਜ਼ ਵਾਪਸ ਕਾਹਨੂੰ ਕਰਨੀ ਆ ਬਈ, ਜੋ ਵੀ ਆਪਣਾ ਹੋਊਗਾ ਪੁਰਾਣਾ ਜਿੰਨੇ ਦਾ ਵਿਕੂਗਾ, ਬਾਕੀ ਪੈਸੇ ਲੈ ਲਿਓ ਮੇਰੇ ਕੋਲੋਂ।
ਕੋਈ ਚੱਕਰ ਹੀ ਨਹੀਂ ਵੀਰ ਮੇਰੇ, ਕੋਈ ਚੱਕਰ ਹੀ ਨਹੀਂ ਮੇਰਾ ਭਰਾ।
ਉਹਦੇ ਕੋਲ ਗਿਆ, ਮੈਂ ਕਿਹਾ ਸਕੂਟਰ ਮੈਂ ਚੇਂਜ ਕਰ ਲਿਆ, ਉਹਨੂੰ ਦੇਤਾ ਪੁਰਾਣਾ ਸਕੂਟਰ, ਉਹਨੇ ਦੂਜਾ ਦਿੱਤਾ।
ਅੱਛਾ
ਕਹਿੰਦਾ ਭਾਜੀ ਦੋ ਤਿੰਨ ਦਿਨ ਚਲਾ ਲਓ, ਚਲਾ ਕੇ ਫਿਰ ਉਹ ਫੰਕਸ਼ਨ 'ਤੇ ਮਿਲਾਂਗੇ, ਉੱਥੇ ਪੈਸੇ ਦੇ ਦਾਂਗੇ। ਉਹ ਵੀ ਇਹੀ ਗੱਲ ਕਹੀ ਉਹਨੇ, ਫੰਕਸ਼ਨ 'ਤੇ ਮਿਲਾਂਗੇ, ਕਹਿੰਦਾ ਉੱਥੇ ਪੈਸੇ ਦੇ ਦਾਂਗੇ।
ਅੱਛਾ। ਦੀਦੀ ਉਹਨਾਂ ਨੇ ਵੀ ਕੋਈ ਨਹੀਂ ਗੱਲ ਕੀਤੀ, ਆਏ ਸੀ ਪਿੱਛੇ ਜਦੋਂ, ਵੀ ਉਹਨਾਂ ਨਾਲ ਕੀ ਪਤਾ ਸਲਾਹ ਹੋਈ ਹੋਵੇ ਜਾਂ ਡੈਡੀ ਨਾਲ ਕੋਈ ਸਲਾਹ ਹੋਈ ਹੋਵੇ, ਕੁਛ ਨਹੀਂ ਪਤਾ।
ਫਿਰ ਮੈਨੂੰ ਇੰਨੀ ਹੈਰਾਨੀ ਹੋਈ, ਮੇਰੇ ਕੋਲ ਉੱਥੇ ਜਵਾਬ ਨਹੀਂ ਦਿੱਤਾ ਗਿਆ।
ਫਿਰ ਤੁਸੀਂ
ਮੈਂ ਤਾਂ ਉਹਨਾਂ ਨੂੰ ਇਹੀ ਕਹਿ ਕੇ ਆਇਆ ਵੀ ਭਾਈ ਮੈਂ ਤਾਂ ਸਵੇਰੇ ਨੌ ਵਜੇ ਨਿਕਲ ਜਾਂਦਾ, ਰਾਤੀ ਨੌ ਸਾਢੇ ਨੌ ਵਜੇ ਆਉਂਦਾ, ਅਤੇ ਹੋ ਸਕਦਾ ਘਰੇ ਕਿਹਾ ਹੋਵੇ।
ਹਾਂ
ਤਾਂ ਹੀ ਮੈਂ ਤੈਨੂੰ ਪੁੱਛਿਆ ਵੀ ਤੈਨੂੰ ਕਿਸੇ ਨੇ ਕੁਛ ਕਿਹਾ ਤਾਂ ਨਹੀਂ ਸੀਗਾ।
ਨਹੀਂ, ਮੈਨੂੰ ਤਾਂ ਕੁਛ ਨਹੀਂ ਕਿਹਾ, ਪਰ ਕੀ ਪਤਾ ਆਪਾਂ ਨੂੰ ਹੁਣ ਇਸ ਵਾਰੀ ਕੋਈ ਗੱਲ ਵੀ ਨਹੀਂ ਬੁਲਾ ਨਾ ਬੁਲਾਉਣਾ ਹੋਵੇ ਆਪਾਂ ਨੂੰ ਫਿਰ।
ਯਾਰ ਇੱਦਾਂ ਕਿੱਦਾਂ ਹੋ ਸਕਦਾ ਕੋਈ ਨਾ ਬੁਲਾਵੇ?
ਹੈਂ?
ਹੋ ਸਕਦਾ ਕਦੀ ਇਹ ਬਈ ਸੁਨੇਹਾ ਨਹੀਂ ਲੱਗਿਆ ਵੀ ਇਹ ਮੈਨੂੰ ਹੈਰਾਨੀ ਹੋਈ ਉੱਥੇ, ਮੈਂ ਆਪਣੇ ਆਪ ਨੂੰ ਜਿਵੇਂ ਹੁੰਦਾ ਨਾ ਬੇਇੱਜ਼ਤੀ ਵੀ ਮਹਿਸੂਸ ਕੀਤੀ ਵੀ ਤਿੰਨਾਂ ਜਣਿਆਂ ਨੇ ਇੱਕ ਹੀ ਵਰਡ ਕਿਹਾ ਵੀ ਵੱਡੇ ਭਾਈ ਸਾਹਿਬ ਆਏ ਸੀਗੇ ਵੀ ਸਾਨੂੰ ਤਾਂ ਇਨਵਾਈਟ ਕਰਕੇ।
ਨਹੀਂ, ਇਨਸਲਟ ਤਾਂ
ਹੋਰ ਤਾਂ ਹੋਰ ਅਮਨ ਬੈਠਾ ਸੀ ਦੁਕਾਨ ਵਾਲਾ, ਉਹ ਉਹ ਕਹਿੰਦਾ ਭਾਜੀ ਮੈਨੂੰ ਵੀ ਕਹਿ ਕੇ ਗਏ।
ਹਾਂ ਹਾਂ। ਅੱਛਾ, ਸਾਰਿਆਂ ਨੂੰ ਸੁਨੇਹਾ ਦੇ ਦਿੱਤੇ ਹੋਏ ਆ।
ਸਾਰਿਆਂ ਨੂੰ ਸੁਨੇਹਾ ਲੱਗਿਆ, ਆਪਾਂ ਨੂੰ ਸੁਨੇਹਾ ਹਾਲੇ ਤੱਕ ਲੱਗਿਆ ਨਹੀਂ। ਅਤੇ ਆਹ ਦੋ ਤਿੰਨ ਦਿਨ ਦੀ ਰਹਿ ਗਈ, ਅੱਜ ਐਤਵਾਰ ਨੂੰ ਪ੍ਰੋਗਰਾਮ ਆ, ਦੇਖ ਲਾ ਕੀ ਰਿਸ਼ਤੇ ਰਹਿ ਗਏ ਹੁਣ ਦੱਸ ਦੇ,
ਕੱਲ੍ਹ ਦਾ ਦਿਨ ਹੀ ਆ ਵਿੱਚ, ਅੱਜ ਵੀ ਸ਼ਾਮ ਪੈ ਗਈ ਆ।
ਕੀ ਰਿਸ਼ਤੇ ਰਹਿ ਗਏ ਹੁਣ ਦੱਸ, ਕੀ ਕਰੀਏ।
ਸਰਦਾਰ ਜੀ, ਮੈਨੂੰ ਤਾਂ ਐਂ ਹੀ ਲੱਗਦਾ ਵਾ ਵੀ ਨਹੀਂ ਬੁਲਾਉਣਾ ਹੋਣਾ ਆਪਾਂ ਨੂੰ, ਖੂਨ ਸਫੇਦ ਹੋਏ ਹੋਏ ਆ, ਹੋਰ ਕੁਛ ਨਹੀਂ।
ਚੱਲ ਜੇ ਬੁਲਾ ਲੈਣਗੇ ਜੀ ਸਦਕੇ ਚਲੇ ਜਾਵਾਂਗੇ, ਨਹੀਂ ਤਾਂ ਨਹੀਂ ਜਾਵਾਂਗੇ, ਫਿਰ ਹੋਰ ਕੀ ਆ।
ਬਸ ਏਦਾਂ ਹੀ।
ਕਿਉਂਕਿ ਰਿਸ਼ਤੇ ਅੱਜ ਕੱਲ੍ਹ ਇਹ ਤਾਂ ਹੈ ਨਹੀਂ ਵੀ ਆਪਾਂ ਹੀ ਹਰ ਵਾਰ ਝੁੱਕੀ ਜਾਈਏ, ਜੇ ਰਿਸ਼ਤਾ ਦੂਜਾ ਬੰਦਾ ਨਾਲ ਨਿਭਾਊਗਾ ਤਾਂ ਹੀ ਨਿਭਦੇ ਆ।
ਹਾਂ ਹਾਂ।
ਹੁਣ ਤੇਰੇ ਸਾਹਮਣੇ ਆ, ਪਾਣੀ ਨਹੀਂ ਲੰਘਦਾ ਪਿਆ ਮੇਰੇ ਵੀ ਤਿੰਨ ਜਗ੍ਹਾ ਗਿਆ, ਤਿੰਨਾਂ ਜਨ ਬੰ- ਜਣਿਆਂ ਨੇ ਮੈਨੂੰ ਇਹੀ ਗੱਲ ਕਹੀ ਆ ਵੀ ਭਾਜੀ ਫੰਕਸ਼ਨ 'ਤੇ ਮਿਲਾਂਗੇ। ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ, ਮੈਨੂੰ ਦੱਸ ਦੇ।
ਨਹੀਂ, ਉਹਨਾਂ ਨੇ ਕੋਈ ਤੁਹਾਨੂੰ ਮਤਲਬ ਵੀ ਬਸ ਇਹੀ ਕਹਿ ਕੇ ਹੀ ਆਏ ਆ ਜਾਂ ਕੋਈ?
ਉਹ ਕਹਿ ਬਾਵਾ ਕਹਿੰਦਾ ਮੇਰੇ ਕੋਲੋਂ ਸਮਾਨ ਲੈ ਕੇ ਗਏ ਆ, ਉਹ ਰੈਡੀਮੇਡ ਵਾਲਾ ਵੀ ਕਹਿੰਦਾ, ਕਿਉਂਕਿ ਆਪਾਂ ਸ਼ੁਰੂ ਤੋਂ ਲੈਂਦੇ ਹੀ ਸਮਾਨ ਇਹਨਾਂ ਤੋਂ ਆ, ਸਾਰੇ ਕਹਿੰਦੇ ਸਮਾਨ ਲੈਣ ਆਏ, ਨਾਲੇ ਸਾਨੂੰ ਕਹਿ ਕੇ ਗਏ ਆ।
ਹੂੰ ਹੂੰ। ਦਿਮਾਗ ਘੁੰਮ ਜਾਂਦਾ ਵਾ।
ਆਹ ਦੇਖ ਲਾ,
ਹਾਂ,
ਆਹ ਹੁਣ ਮੈਸੇਜ ਆਇਆ ਵਾ,
ਕਾਹਦਾ ਮੈਸੇਜ?
ਮੈਸੇਜ ਆਇਆ ਵੀ ਸੰਡੇ ਦਾ ਪ੍ਰੋਗਰਾਮ ਆ, ਕਾਰਡ ਜਿਹਾ ਬਣਿਆ ਹੋਇਆ ਵਾ ਵੀ ਤੁਸੀਂ ਆ ਜਿਓ।
ਆਹ ਤਾਂ ਕਾਰਡ ਜਿਹਾ ਕੋਈ ਬਣਿਆ ਹੋਇਆ ਵਾ। ਹਾਂ, ਅੱਛਾ, ਵੀ ਇੰਨੀ ਤਰੀਕ ਦਾ ਸਾਢੇ ਛੇ ਵਜੇ ਸ਼ਾਮੀ ਪਹੁੰਚੋ।
ਹੁਣ ਦੇਖ ਲਾ, ਹੁਣ ਪਰਸੋਂ ਪ੍ਰੋਗਰਾਮ ਆ ਅਤੇ ਅੱਜ ਅੱਜ ਕਾਰਡ ਆਇਆ, ਮੈਨੂੰ ਕੋਈ ਫੋਨ ਹੀ ਨਹੀਂ ਆਇਆ।
ਮਤਲਬ ਉਹ ਵੀ ਕਾਰਡ ਭੇਜਦੇ ਪਏ ਆ ਵੀ ਕੋਈ ਫੋਨ ਨਹੀਂ?
ਹੁਣ ਮੈਂ ਥੋੜ੍ਹੀ ਫੋਨ ਫੋਨ ਕਰਕੇ ਪੁੱਛਣਾ ਸੀ ਬਈ ਘਰੇ ਕੋਈ ਪ੍ਰੋਗਰਾਮ ਰੱਖਿਆ ਕਿ ਕੋਈ ਨਹੀਂ ਰੱਖਿਆ, ਦੱਸ ਮੈਂ ਕੀ ਕਰਦਾ।
ਕਿਹੜੇ ਮੂੰਹ ਨਾਲ ਜਾਣਾ, ਕੀ ਕਵਾਂਗੇ, ਕੀ ਕੀ?
ਬਬਲੀ, ਹੁਣ ਦੱਸ, ਮੈਂ ਤਾਂ ਆਪ ਸਮਝ ਨਹੀਂ ਆਉਂਦੀ ਵੀ ਅੱਗੇ ਕਹਿੰਦੇ ਸੀ ਭਰਾ ਭਰਾ ਦੀਆਂ ਬਾਹਾਂ ਹੁੰਦੇ ਆ, ਆਹ ਬਾਹਾਂ ਹੁੰਦੇ ਆ ਬਈ ਸਾਰੇ ਸ਼ਹਿਰ ਨੂੰ ਪਤਾ ਵੀ ਉਹਨੇ ਕੋਈ ਇਨਵਾਈਟ ਕੀਤਾ ਹੋਇਆ, ਉਹਦੇ ਮੁੰਡੇ ਦਾ ਜਨਮ ਦਿਨ ਆ। ਸਾਨੂੰ ਹੁਣ ਮੈਸੇਜ ਆ ਰਿਹਾ ਜਦੋਂ ਪਰਸੋਂ ਪ੍ਰੋਗਰਾਮ ਆ।
ਪਰ ਸਰਦਾਰ ਜੀ, ਜੇ ਹੁਣ ਆਪਾਂ ਜਾਂਦੇ ਆ ਤਾਂ ਵੀ ਬੇਇੱਜ਼ਤੀ ਵੀ ਇਹਨਾਂ ਨੂੰ ਤਾਂ ਮਾੜਾ ਜਿਹਾ ਭੇਜਤਾ ਵੀ ਇਹਨਾਂ ਦੀ।
ਤੇ ਨਹੀਂ ਜਾਂਦੇ ਤਾਂ ਵੀ ਲੋਕਾਂ ਨੇ ਆਪਾਂ ਨੂੰ ਹੀ ਕਹਿਣਾ ਵਾ ਵੀ ਇਹ ਸੜਦਾ ਸੀਗਾ, ਪਤਾ ਨਹੀਂ ਕੀ ਆ ਕੀ ਨਹੀਂ ਹੈਗਾ, ਵੀ ਤਾਂ ਨਹੀਂ ਆਇਆ।
ਮੈਂ ਤਾਂ ਇਹ ਕਹਿੰਦੀ ਆ ਵੀ ਚਾਰ ਪੈਸੇ ਬੰਦੇ ਕੋਲ ਆ ਜਾਣ ਨਾ, ਹਵਾ 'ਚ ਹੀ ਉੱਡਣ ਲੱਗ ਜਾਂਦੇ, ਖਰੇ ਪਤਾ ਨਹੀਂ ਉੱਡਦੇ ਹੀ ਰਹਿਣਾ ਸੀ, ਜ਼ਮੀਨ ਤੇ ਆਉਣਾ ਹੀ ਨਹੀਂ।
ਉਹ ਬਬਲੀ, ਜੇ ਕਿਸੇ ਕੋਲੇ ਚਾਰ ਪੈਸੇ ਆ, ਉਹਦੇ ਆਪਣੇ ਟੱਬਰ ਲਈ ਆ, ਉਹਦੀ ਆਪਣੀ ਕਮਾਈ ਆ, ਕਿਸੇ ਤੇ ਕਾਹਦਾ ਰੋਹਬ ਆ? ਆਪਾਂ ਕਿਸੇ ਨੂੰ ਆਪਾਂ ਚਾਰ ਪੈਸੇ ਕਮਾਉਂਦੇ ਹੋਈਏ ਆਪਣੇ ਕੋਲੇ।
ਪਰ ਇੱਕ ਵਾਰੀ ਤਾਂ ਆਪਾਂ ਨੂੰ ਹੋ ਜਾਂਦਾ ਨਾ ਬਾਜ਼ਾਰ 'ਚ ਜਦੋਂ ਕੋਈ ਏਦਾਂ ਗੱਲਾਂ ਕਰਦਾ ਤਾਂ।
ਬਬਲੀ, ਮੇਰਾ ਮਰਨ ਹੋ ਗਿਆ ਸੀ ਉੱਥੇ ਤਿੰਨੋਂ ਜਾਣੇ ਨੇ ਜਦੋਂ ਮੈਨੂੰ ਇੱਕ ਹੀ ਗੱਲ ਕਹੀ, ਆਪਾਂ ਉੱਧਰ ਮਿਲਦੇ ਹਾਂ। ਸਿਮਰਨ ਨੇ ਜਿਹੜੇ ਪੈਸੇ ਦਸ ਬਾਰਾਂ ਹਜ਼ਾਰ ਰੁਪਇਆ ਸਕੂਟਰ ਦਾ ਡਿਫਰੈਂਸ ਸੀ, ਕਹਿੰਦਾ ਭਾਈ ਤੁਸੀਂ ਤਿੰਨ ਚਾਰ ਦਿਨ ਚਲਾ ਲਓ, ਉੱਥੇ ਫੰਕਸ਼ਨ 'ਤੇ ਮਿਲਾਂਗੇ, ਮੈਨੂੰ ਉੱਥੇ ਹੀ ਦੇ ਦਿਓ।
ਤੇ ਅਸੀਂ ਕੋਈ ਘਰੇ ਫੰਕਸ਼ਨ ਹੁੰਦਾ ਸੀ, ਹਫ਼ਤਾ ਪਹਿਲਾਂ ਤਿਆਰੀਆਂ ਕਰਦੇ ਆ, ਕੋਈ ਜੰਨਤ ਦਾ ਕੱਪੜਾ ਲੈਣਾ ਵਾ ਜਾਂ ਕੋਈ ਆਪਣਾ ਸੂਟ ਬਣਾਉਣਾ ਵਾ, ਬੰਦਾ ਕੀ ਪਾਵੇ ਕੀ ਲਾਵੇ।
ਸਾਨੂੰ ਪਤਾ ਹੀ ਨਹੀਂ। ਚੱਲ ਹੁਣ ਦੇਖਦੇ ਆ ਫਿਰ ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੋ ਆਏ, ਮੇਰਾ ਤਾਂ ਜੀਅ ਨਹੀਂ ਕਰਦਾ ਬਈ, ਤੁਸੀਂ ਦੇਖ ਲਓ ਜੇ ਜਾਇਆ ਜਾਂਦਾ ਤਾਂ। ਮੈਂ ਕੋ ਨਹੀਂ ਬਾਅਦ 'ਚ ਜਿਨ੍ਹਾਂ ਨੇ ਇਦਾਂ ਦਾ ਵਰਤਿਆ ਅੱਗੋਂ ਕੀ ਵਰਤਣਾ। ਤੁਹਾਡਾ ਭਰਾ, ਤੁਸੀਂ ਜਾਓ, ਮੈਂ ਆਪਣੇ ਦੇਖ ਲੂ, ਤੁਸੀਂ ਆਪਣੇ ਸਾਂਭੀ ਜਾਓ ਫਿਰ। ਮੈਂ ਦੱਸੋ ਕੀ ਕਰਾਂ ਫਿਰ? ਤੁਸੀਂ ਕਲੇਸ਼ ਪਾ ਲੈਂਦੇ ਮਾੜੀ ਮਾੜੀ ਗੱਲ ਤੇ, ਸਾਰਾ ਕਲੇਸ਼ ਮੇਰੇ ਸਿਰ ਤੇ ਆ ਜਾਂਦਾ ਵੀ ਹਾਂ ਬਬਲੀ ਨੇ ਆਹ ਕੁਛ ਕੀਤਾ ਸੀ, ਬਬਲੀ ਨਹੀਂ ਗਈ, ਬਬਲੀ ਨਹੀਂ ਮੰਨੀ।
ਬਬਲੀ, ਹੁਣ ਯਾਰ ਦੱਸ ਮੈਂ ਕੀ ਕਰਾਂ, ਹੁਣ ਜਾਣਾ ਤਾਂ ਪਊਗਾ ਹੀ, ਕੀ ਕਰਾਂ ਹੁਣ ਮੈਨੂੰ? ਜੇ ਨਹੀਂ ਜਾਂਦਾ ਤਾਂ ਵੀ ਗੋਲਡੀ ਗਲਤ, ਜੇ ਚਲਾ ਗਿਆ ਤਾਂ ਵੀ ਗੋਲਡੀ ਗਲਤ, ਜਾਣਾ ਤਾਂ ਪੈਣਾ ਹੀ ਆ।
ਮੇਰੀ ਗੱਲ ਸੁਣੋ,
ਮੈਂ ਲੋਕਾਂ ਦੀਆਂ ਨਜ਼ਰਾਂ 'ਚ ਗਿਰਨਾ ਨਹੀਂ ਚਾਹੁੰਦਾ। ਹਾਂ, ਆਪਾਂ ਜਿੱਦਾਂ ਉਹਨਾਂ ਨੇ ਫਾਰਮੈਲਿਟੀ ਕੀਤੀ ਆ, ਮੈਸੇਜ ਭੇਜ ਕੇ ਜਾਵਾਂਗੇ, ਸ਼ਗਨ ਪਾ ਕੇ ਵਾਪਸ ਆ ਜਾਂਗੇ।
ਤੁਸੀਂ ਨਾ ਭੋਲੇ ਦੇ ਭੋਲੇ ਹੀ ਰਹਿਣਾ ਬਸ।
ਬਬਲੀ, ਹੁਣ ਭੋਲੇ ਵਾਲੀ ਕਿਹੜੀ ਗੱਲ ਹੈ ਇਹਦੇ 'ਚ, ਜਾਣਾ ਤਾਂ ਪਊਗਾ ਹੀ।
ਮੈਂ ਹੁਣ ਬਹਿਸ ਨਹੀਂ ਕਰ ਸਕਦੀ ਸਰਦਾਰ ਜੀ, ਕੋਈ ਨਾ ਦੇਖ ਲੈਂਦੇ ਆ।
ਚਲਾ ਰੱਖ ਦੇ ਉੱਧਰ ਜਾ ਕੇ।
ਆ ਸਾਂਭੋ ਬਣਾਣਾ ਬਣਾਉਣਾ, ਨਾਲੇ ਆਪਣਾ ਵੀ ਤਾਂ ਫੰਕਸ਼ਨ ਖਰਾਬ ਹੋ ਗਿਆ, ਜਿੱਥੇ ਜਾਣਾ ਜੀ ਕੀ ਕਰਨਾ ਪ੍ਰੋਗਰਾਮ ਸਾਰਾ ਹੀ।
ਕਹਿੰਦੇ ਨੇ ਰਿਸ਼ਤੇ ਨਸ਼ਾ ਬਣ ਜਾਂਦੇ ਨੇ, ਕਈ ਕਹਿੰਦੇ ਨੇ ਰਿਸ਼ਤੇ ਸਜ਼ਾ ਬਣ ਜਾਂਦੇ ਨੇ, ਪਰ ਜੇ ਰਿਸ਼ਤੇ ਨਿਭਾਓ ਸੱਚੇ ਦਿਲ ਨਾਲ ਤਾਂ ਰਿਸ਼ਤੇ ਜਿਉਣ ਦੀ ਵਜ੍ਹਾ ਬਣ ਜਾਂਦੇ ਨੇ। ਨਹੀਂ ਤਾਂ ਫਿਰ ਦੂਜਾ ਪਹਿਲੂ ਤਾਂ ਹੈ ਹੀ ਕਿ ਰਿਸ਼ਤਿਆਂ 'ਚ ਸਮੇਂ ਦੇ ਨਾਲ ਇੰਨਾ ਫਰਕ ਆ ਗਿਆ ਕਿ ਪਹਿਲਾਂ ਖੂਨ ਦੇ ਰਿਸ਼ਤੇ ਹੁੰਦੇ ਸੀ ਅਤੇ ਅੱਜ ਕੱਲ੍ਹ ਰਿਸ਼ਤਿਆਂ ਦਾ ਖੂਨ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੋ ਵੀਡੀਓ ਦੇ ਵਿੱਚ ਸੁਨੇਹਾ ਤੁਹਾਨੂੰ ਦਿੱਤਾ ਗਿਆ ਤੁਹਾਨੂੰ ਪਸੰਦ ਆਇਆ ਹੋਊਗਾ, ਕਿਉਂਕਿ ਸਾਨੂੰ ਬੜੇ ਲੋਕ ਕਮੈਂਟ ਕਰਦੇ ਸੀਗੇ, ਹਾਂਜੀ ਤੁਸੀਂ ਪੋਜ਼ਿਟਿਵਿਟੀ ਵੀਡੀਓ ਦਿਖਾਉਂਦੇ ਹੋ ਬਈ ਤੁਸੀਂ ਝੁਕ ਜਾਓ, ਤੁਸੀਂ ਜਾ ਕੇ ਨੀਵੇਂ ਹੋ ਜਾਓ, ਪਰ ਜੇ ਅਗਲਾ ਬੰਦਾ ਆਪਣੀ ਤੜ 'ਚ ਰਹਿੰਦਾ ਜਾਂ ਆਪਣੀ ਆਕੜ 'ਚ ਰਹਿੰਦਾ ਜਾਂ ਕਿਸੇ ਘਮੰਡ 'ਚ ਰਹਿੰਦਾ ਤਾਂ ਉਹਦੇ ਨਾਲ ਕਿੱਦਾਂ ਵਰਤਾਅ ਕੀਤਾ ਜਾਵੇ। ਸੋ ਉਹੀ ਚੀਜ਼ ਤੁਹਾਨੂੰ ਅਸੀਂ ਇੱਕ ਵੀਡੀਓ ਰਾਹੀਂ ਬਿਆਨ ਕਰਕੇ ਦਿਖਾਈ ਹੈ। ਹੁਣ ਤੁਸੀਂ ਦੱਸੋ ਬਈ ਇਹ ਰਿਸ਼ਤੇ ਜਿਹੜੇ ਨੇ ਸਫੇਦ ਹੋ ਗਏ ਨੇ ਕਿ ਕੀ ਹੋ ਗਿਆ? ਕਿਉਂਕਿ ਅੱਜ ਕੱਲ੍ਹ ਰਿਸ਼ਤਿਆਂ ਦੀ ਅਹਿਮੀਅਤ ਬਿਲਕੁਲ ਖਤਮ ਹੋ ਚੁੱਕੀ ਹੈ, ਸਿਰਫ ਇੱਕ ਫੋਰਮੈਲਟੀਆਂ ਰਹਿ ਗਈਆਂ। ਫੋਨ ਦੇ ਵਿੱਚ ਇੱਕ WhatsApp ਦੇ ਮੈਸੇਜ ਦੇ ਵਿੱਚ ਕਾਰਡ ਬਣ ਕੇ ਆ ਜਾਂਦਾ, ਹਾਂਜੀ ਤੁਸੀਂ ਇੱਥੇ ਆ ਜਿਓ। ਅੱਗੇ ਰਿਸ਼ਤੇ ਕਿੱਦਾਂ ਨਿਭਾਉਂਦੇ ਸੀ ਲੋਕ? ਹਫ਼ਤਾ ਹਫ਼ਤਾ ਦਸ ਦਿਨ ਦਾ ਪਹਿਲਾਂ ਲੋਕ ਚਲੇ ਜਾਂਦੇ ਸੀ ਆਪਣੇ ਰਿਸ਼ਤੇਦਾਰਾਂ ਦੇ ਘਰੇ ਵੀ ਫਲਾਣੇ ਘਰੇ ਵਿਆਹ ਵਾ, ਅਸੀਂ ਤਾਂ ਹਫ਼ਤਾ ਪਹਿਲਾਂ ਚਲੇ ਜਾਣਾ। ਅੱਜ ਕੱਲ੍ਹ ਸਿਰਫ ਟਾਈਮ ਟੂ ਟਾਈਮ the function ਰਹਿ ਗਿਆ, ਜਾਓ ਖਾਓ ਪੀਓ, ਫਾਰਮੈਲਿਟੀ ਕਰੋ, ਸ਼ਗਨ ਪਾਓ ਤੇ ਘਰ ਨੂੰ ਆ ਜਾਓ।
ਅੱਜ ਕੱਲ੍ਹ ਤਾਂ ਫੋਨ ਵੀ ਨਹੀਂ ਕਰਦੇ ਕਿ ਫੋਨ ਦੇ ਥਰੂ ਵੀ ਆਪਣਾ ਸੁਨੇਹਾ ਦੇ ਦੇਣ। ਬਸ ਆਹ ਮੈਸੇਜ ਹੈ, WhatsApp message ਹੈ। ਕਹਿ ਤਾਂ ਦਿੰਦੇ ਆ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੇ ਜਿਹੜਾ ਫਲ ਜ਼ਮੀਨ ਤੇ ਆ ਕੇ ਲੱਗਣ ਲੱਗ ਜਾਂਦਾ ਨਾ ਨੀਵੇਂ ਰੁੱਖ ਦਾ, ਉਹ ਵੀ ਕਈ ਵਾਰੀ ਗਲ ਜਾਂਦਾ।
ਬਸ ਫਿਰ। ਸੋ ਕਮੈਂਟ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।